ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ THE PUNJAB TALKS television ਔਰ ਮੈਂ ਤੁਹਾਡਾ ਦੋਸਤ ਤੇ ਹੋਸਟ ਹਰਮਨਪ੍ਰੀਤ ਸਿੰਘ। ਸੋ ਅੱਜ ਮੰਡੇ ਆ ਜੀ ਤੇ ਮੰਡੇ ਗੱਲ ਹੁੰਦੀ ਹੈ ਇਨਵੈਸਟਮੈਂਟ ਦੀ। ਮੰਡੇ ਅਸੀਂ ਗੱਲ ਕਰਦੇ ਹਾਂ ਤੁਹਾਡੇ ਫਾਈਨੈਂਸ਼ੀਅਲ ਪਲੈਨਿੰਗਸ ਦੀਆਂ ਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸਾਂਝ ਪਾਉਂਦੇ ਨੇ ਅ, ਭਾਜੀ ਯਾਦਵਿੰਦਰ ਸਿੰਘ ਸੰਧੂ ਹੁਣੀ। ਔਰ ਦੇਰ ਨਹੀਂ ਕਰਨੀ ਆਪਾਂ ਜੀ ਆਇਆਂ ਨੂੰ ਕਹਿਣਾ, ਕਿਉਂਕਿ ਅੱਜ ਦਾ ਸਾਡੀਆਂ ਜਿਹੜੀਆਂ ਗੱਲਾਂ ਨੇ, ਸਾਡਾ ਜਿਹੜਾ ਟੌਪਿਕ ਆ ਉਹ ਬੜਾ ਦਿਲਚਸਪ ਰਹਿਣ ਵਾਲਾ। ਸੋ ਅ, ਸਾਰੀ ਗੱਲਬਾਤ ਸੰਧੂ ਸਾਹਿਬ ਨਾਲ ਕਰਦੇ ਹਾਂ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਹਰਮਨ ਦੀ ਦੇ ਸਾਰੇ ਪੰਜਾਬ ਟਾਕਸ ਟੀਵੀ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ। ਸੋ ਅ, ਸੰਧੂ ਸਾਹਿਬ, ਗਵਰਨਮੈਂਟ ਕਹਿੰਦੀ ਹੈ ਵੀ ਪੱਚੀ ਪਰਸੈਂਟ ਜਿਹੜੀ ਜੀ ਐਸ ਟੀ ਹੈ ਉਹਦੇ ਵਿੱਚ ਅਗਾਂਹ ਨੂੰ ਵਧਾਉਣੀ ਹੈ ਤੇ ਪਰ ਸਪਰਿੰਗ ਦੇ ਵਿੱਚ ਉਹਨਾਂ ਨੇ ਇੱਕ ਕਹਿੰਦੇ ਵੀ ਛੋਟੀ ਜਿਹੀ ਹੈਲਪ ਵੀ ਕਰ ਦੇਣੀ ਹੈ ਨਾਲ ਸਾਡੀ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ। ਇਹ ਇੱਥੋਂ ਆਪਾਂ ਨੂੰ ਜਿਹੜੀ G S T ਦਾ ਇਹ ਵਧਾਉਣ ਦਾ ਇੱਥੋਂ ਪਤਾ ਲੱਗ ਰਿਹਾ ਕਿ ਇਨਫਲੇਸ਼ਨ ਦਾ ਪ੍ਰੈਸ਼ਰ ਹੈ, ਮਹਿੰਗਾਈ ਵੱਧ ਰਹੀ ਹੈ, ਤਾਂ ਕਰਕੇ ਗਵਰਨਮੈਂਟ ਇਹ ਇਨਸੈਂਟਿਵ ਲੈ ਕੇ ਆਈ ਆ ਮਿਡਲ ਇਨਕਮ ਫੈਮਿਲੀਜ਼ ਵਾਸਤੇ।
ਹੂੰ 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 ਹੂੰ
ਬਟ ਇਹ ਕੋਈ ਲੌਂਗ ਟਰਮ ਸੋਲੂਸ਼ਨ ਨਹੀਂ ਹੈਗਾ।
ਜੀ।
ਇਹ ਜਸਟ ਇੱਕ ਵਨ ਟਾਈਮ ਇੱਕ ਜਿਵੇਂ ਕਹੀਏ ਪ੍ਰੈਸ਼ਰ ਰਿਲੀਫ ਕਰਨ ਵਾਸਤੇ ਇਹ ਗਵਰਨਮੈਂਟ ਕਰ ਰਹੀ ਹੈ।
ਹੂੰ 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 ਜੀ। ਸੋ ਕਿਉਂਕਿ ਸਮਾਲ ਜਿਹੜੀਆਂ ਫੈਮਲੀਜ਼ ਨੇ, ਜਿਹੜੇ ਮਿਡਲ ਕਲਾਸ ਲੋਕ ਨੇ, ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਇਹਦੇ ਵਿੱਚੋਂ ਬੈਨੀਫਿਟ ਤੁਹਾਨੂੰ ਲੱਗਦਾ ਵੀ ਮਿਲੇਗਾ?
ਹਾਂਜੀ, ਬਸ ਜਿਵੇਂ ਕਹਿ ਦਈਏ ਵਨ ਟਾਈਮ ਬੈਨੀਫਿਟ ਮਿਲੂਗਾ ਕਿ ਇਹਦੇ ਨਾਲ ਕੋਈ ਉਹਨਾਂ ਦੇ ਮਤਲਬ ਬਹੁਤ ਜ਼ਿਆਦਾ ਫਾਈਨੈਂਸ਼ੀਅਲੀ ਉਹਨਾਂ ਨੂੰ ਕੋਈ ਬਾਹਲਾ ਇਫੈਕਟ ਨਹੀਂ ਪੈਣਾ, ਬਟ ਕੁਛ ਬੈਨੀਫਿਟ ਜ਼ਰੂਰ ਮਿਲੂਗਾ ਕਿਉਂਕਿ ਉਹ G S T ਜਿਹੜਾ ਰਿਫੰਡ ਆਉਂਦਾ ਸੀ, ਉਹ G S T refund ਥੋੜਾ ਜ਼ਿਆਦਾ ਆਊਗਾ ਇਸ ਕਰਕੇ ਕਿਉਂਕਿ ਅ, ਹਰੇਕ ਚੀਜ਼ ਦੀ ਪ੍ਰਾਈਸ ਹੈ ਜਿਹੜੀ ਉਹ ਵੱਧ ਰਹੀ ਹੈ।
ਹੂੰ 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 ਜੀ ਜੀ। ਹੂੰ ਬਿਲਕੁਲ। ਸੰਧੂ ਸਾਹਿਬ, ਇਹ ਤਾਂ ਜੀ ਐਸ ਟੀ ਦੀ ਗੱਲ ਸੀ, ਕਿਉਂਕਿ ਮੈਂ ਚਾਹੁੰਦਾ ਸੀ ਵੀ ਸਰਸਰੀ ਜਿਹੀ ਗੱਲ ਇਹਦੀ ਵੀ ਕਰ ਲਈਏ, ਪਰ ਜਿਹੜੀ ਹਾਊਸਿੰਗ ਦੀ ਮਾਰਕੀਟ ਹੈ, ਹਨਾ, ਆਪਾਂ ਦੇਖਿਆ ਪਿਛਲੇ ਲੰਬੇ ਸਮੇਂ ਤੋਂ ਪ੍ਰਭਾਵਿਤ ਬਹੁਤ ਹੋਈ ਆ।
ਹਾਂਜੀ ਹਾਂਜੀ
ਖਾਸ ਤੌਰ ਤੇ ਵੱਡੇ ਸ਼ਹਿਰਾਂ ਦੀ ਜੇ ਗੱਲ ਕਰੀਏ, ਉੱਥੇ ਸੇਲਸ ਰੇਟ ਜਿਹੜੇ ਆ ਡਿੱਗੇ ਆ, ਬੜੀ ਅ, ਜਿਹੜੀ ਗਿਰਾਵਟ ਮਹਿਸੂਸ ਕੀਤੀ ਗਈ। ਯਾਰ ਕੀ ਮਤਲਬ ਇਹ ਕੀ ਚੱਲ ਕੀ ਰਿਹਾ ਸਾਰਾ ਕੁਝ? ਕਿਸੇ ਤਰੀਕੇ ਦੀ ਕੋਈ ਕਰੈਕਸ਼ਨ ਹੋ ਰਹੀ ਹੈ ਜਾਂ ਕੀ ਹੈ ਇਹ?
ਇਹ ਦੇਖੋ ਜੀ, ਜਿਹੜੇ ਵੱਡੇ ਸ਼ਹਿਰ ਆ ਵੈਂਕੂਵਰ ਤੇ ਟੋਰਾਂਟੋ, ਵੈਂਕੂਵਰ ਦੀ market almost right almost ਤੀਹ ਪਰਸੈਂਟ ਡਾਊਨ ਆ।
ਹੂੰ ਹੂੰ ਜੀ।
ਸੇਮ ਟੋਰਾਂਟੋ ਦੀ, ਜਿਹੜਾ ਐਵਰੇਜ ਹਾਊਸ ਪ੍ਰਾਈਸ ਟੋਰਾਂਟੋ ਦੇ ਵਿੱਚ ਜਿਹੜਾ ਮਿਲੀਅਨ ਡਾਲਰ ਤੋਂ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ ਤੱਕ ਵੀ ਸੀਗਾ, ਹੁਣ ਉਹ ਮਿਲੀਅਨ ਡਾਲਰ ਤੋਂ ਥੱਲੇ ਆ ਚੁੱਕਿਆ।
ਹੂੰ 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 ਜੀ
ਸੋ ਇਹ- ਇਹਦੇ ਦੋ ਸਿਗਨਲ ਹੈ ਜੀ। ਇੱਕ ਤਾਂ no doubt housing market correction ਲੈ ਰਹੀ ਹੈ ਕਿਉਂਕਿ ਕੋਵਿਡ ਤੋਂ ਬਾਅਦ ਆਪਾਂ ਦੇਖਿਆ ਕਿ ਹਾਊਸਿੰਗ ਮਾਰਕੀਟ ਨੇ ਬਹੁਤ ਇੱਕਦਮ ਹੀ ਉਛਾਲ ਰਾਈਟ ਪੈਦਾ ਹੋਇਆ ਸੀਗਾ ਉਸ ਟਾਈਮ ਤੇ, ਤਾਂ ਉਹ ਚੀਜ਼ ਕਰੈਕਸ਼ਨ ਲੈ ਰਹੀ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ
ਔਰ ਦੂਸਰੇ ਪਾਸੇ ਜਿਹੜੇ ਬਾਇਰਸ ਆ, ਉਹ ਵੀ ਪੈਨਿਕ ਨੇ ਰਾਈਟ now ਕਿਉਂਕਿ ਕੋਈ ਕਲੈਰਿਟੀ ਹੈ ਨਹੀਂ, ਕਿਉਂ ਕਿ ਹਜੇ ਕੋਈ ਟ੍ਰੇਡ ਟੈਂਸ਼ਨਸ ਹੈ, ਫਿਰ ਜੌਬ ਸਿਕਿਉਰਿਟੀ, ਉਹ ਚੀਜ਼ਾਂ ਕਰਕੇ ਜਿਹੜੇ ਬਾਇਰਸ ਹੈ ਉਹ ਥੋੜੇ ਜਿਹੇ ਪੈਨਿਕ ਹੈ।
ਬਾਇਰਸ ਨੇ ਜੀ। ਹੂੰ ਹੂੰ ਜੀ। ਹੂੰ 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 ਬਹੁਤ ਸਾਰੀਆਂ ਗੱਲਾਂ ਅਫੈਕਟ ਕਰ ਰਹੀਆਂ ਨੇ ਇਹਨਾਂ ਨੂੰ, ਹਨਾ।
ਜੀ।
ਪਰ ਨਾਲ ਹੀ ਇਹਦੇ ਜੇ ਮੈਂ ਐਫ ਐਚ ਐਸ ਏ ਦੀ ਗੱਲ ਕਰਾਂ ਨਾ, ਕਿਉਂਕਿ ਇਹ ਸਵਾਲ ਮੈਨੂੰ ਆਇਆ ਸੀ ਵੀ ਇਹਦੇ ਬਾਰੇ ਵੀ ਜ਼ਰੂਰ ਥੋੜ੍ਹੀ ਜਿਹੀ ਗੱਲਬਾਤ ਕਰਿਓ, ਕਿਉਂਕਿ ਕਈ ਵਾਰ ਇਹ ਇਸ ਬਾਰੇ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ, ਕਈ ਵਾਰ ਲੋਕ ਅਣਜਾਣ ਰਹਿ ਜਾਂਦੇ ਔਰ ਉਹ ਫਾਇਦਾ ਨਹੀਂ ਚੱਕ ਪਾਉਂਦੇ ਐਫ ਐਚ ਐਸ ਏ ਦਾ। ਅਸਲ ਦੇ ਵਿੱਚ ਇਹਦਾ ਫਾਇਦਾ ਹੁੰਦਾ ਕੀ ਹੈ?
ਤੁਸੀਂ ਬੜੀ ਸੋਹਣੀ ਗੱਲ ਕੀਤੀ ਹਰਮਨ।
ਹੂੰ ਹੂੰ
ਕਿਉਂ? ਕਿਉਂਕਿ ਹੁਣ ਜਦੋਂ ਮਾਰਕੀਟ ਡਾਊਨ ਹੋਣ ਕਰਕੇ ਤੇ ਜਿਹੜੇ ਫਸਟ ਟਾਈਮ ਹੋਮ ਬਾਇਰਸ ਹੈਗੇ ਆ, ਇਸ ਅਕਾਊਂਟ ਦਾ ਬੈਨੀਫਿਟ ਲੈ ਸਕਦੇ ਆ।
ਹੂੰ ਹੂੰ ਜੀ ਹੂੰ ਹੂੰ
ਐਫ ਐਚ ਐਸ ਏ ਦਾ ਮਤਲਬ ਹੁੰਦਾ ਫਸਟ ਹੋਮ ਸੇਵਿੰਗ ਅਕਾਊਂਟ।
ਅਕਾਊਂਟ ਜੀ।
ਉਹ ਉਹਦੇ ਵਿੱਚ ਜੇ ਤੁਸੀਂ ਪੈਸੇ ਪਾਉਂਦੇ ਆ, ਮੰਨ ਲਓ ਅਸੀਂ ਮੈਕਸਿਮਮ ਇੱਕ ਸਾਲ ਦੇ ਵਿੱਚ ਅੱਠ ਹਜ਼ਾਰ ਡਾਲਰ ਪਾ ਸਕਦੇ ਆ, ਪਰ ਜੇ ਕਿਸੇ ਨੇ ਪਿਛਲੇ ਸਾਲ ਅਕਾਊਂਟ ਖੁਲਾਇਆ ਤੇ ਪੂਰੇ ਪੈਸੇ ਨਹੀਂ ਪਾਏ, ਤੇ ਇਸ ਸਾਲ ਦੇ ਪੈਸੇ ਤੇ ਪਿਛਲੇ ਸਾਲ ਦੇ ਟੋਟਲ ਸੋਲਾਂ ਹਜ਼ਾਰ ਡਾਲਰ ਆਪਾਂ ਪਾ ਸਕਦੇ ਆ।
ਜੀ ਹੂੰ ਹੂੰ ਜੀ ਹੂੰ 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 ਹੂੰ
ਤੇ ਪੰਜ ਸਾਲ ਆਪਾਂ ਨੂੰ ਅਲਾਉ ਕਰਦੇ ਆ ਕਿ ਮੈਕਸਿਮਮ ਅਸੀਂ ਚਾਲੀ ਹਜ਼ਾਰ ਡਾਲਰ ਪਾ ਸਕਦੇ ਆ।
ਜੀ
ਤੇ ਆਪਾਂ ਪਿਛਲੀ ਵਾਰੀ H F H S A ਦੀ ਮੈਂ ਇੱਕ ਟੌਪਿਕ ਵੀ ਬਣਾਇਆ ਸੀ, ਜਿਹਦੇ 'ਚ ਮੈਂ ਦੱਸੀ ਗੱਲਬਾਤ ਕੀਤੀ ਸੀ ਕਿ ਐਫ ਐਚ ਐਸ ਏ ਆਪਾਂ ਨੂੰ ਕਿਵੇਂ ਬੈਨੀਫਿਟ ਦੇ ਸਕਦਾ।
ਜੀ ਜੀ ਜੀ
ਫਿਰ ਗੱਲ ਉੱਥੇ ਆਉਂਦੀ ਆ, ਜੇ ਕਿਸੇ ਨੇ ਘਰ ਵੀ ਲੈਣਾ ਹੈ ਤਾਂ ਪਲੈਨਿੰਗ ਆਪਾਂ ਨੂੰ ਪਹਿਲਾਂ ਸ਼ੁਰੂ ਕਰਨੀ ਪਊਗੀ ਕਿ ਜੇ ਆਪਾਂ ਪੂਰਾ ਟੈਕਸ ਚੋਂ ਵੀ ਬੈਨੀਫਿਟ ਲੈਣਾ ਤੇ ਡਾਊਨ ਪੇਮੈਂਟ ਵੀ ਖਾਸੀ ਇਕੱਠੀ ਕਰਨੀ ਆ, ਕਿ ਰਾਦਰ then ਪੰਜ ਪਰਸੈਂਟ ਤੇ ਲਾਈਕ ਘਰ ਲੈਣ ਨਾਲੋਂ ਬੈਟਰ ਹੈ ਕਿ ਆਪਾਂ ਵੀਹ ਪਰਸੈਂਟ ਡਾਊਨ ਪਾ ਕੇ ਘਰ ਲਈਏ।
ਹੂੰ ਜੀ ਹੂੰ ਹੂੰ ਹੂੰ
ਉਹਦੇ ਵਿੱਚ ਆਪਾਂ ਨੂੰ ਜਿਹੜਾ C M H C insurance premium ਹੈ, ਉਹ ਨਹੀਂ ਲੱਗਦਾ।
ਜੀ ਜੀ ਸੋ ਸੰਧੂ ਸਾਹਿਬ, ਪਿੱਛੇ ਜਿਹੇ ਨਾ ਇੱਕ ਗਾਣਾ ਆਇਆ ਸੀ, ਚੰਨ ਤੇ ਪਲਾਟ ਫਿਰੇ ਲੈਣ ਨੂੰ ਤੇ ਜੇਬ ਵਿੱਚ ਭਾਨ ਠਣਕੇ, ਸੁਣਿਆ ਹੋਣਾ ਤੁਸੀਂ ਵੀ ਹਨਾ, ਬੜਾ ਪਾਪੂਲਰ ਹੋਇਆ ਸੀਗਾ ਨਾ।
ਹਾਂਜੀ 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 ਹਾਂਜੀ।
ਸਪੇਸ ਐਕਸ ਗੱਲ ਕਰਦਾ ਹੁਣ ਮੂਨ ਦੀ ਹਨਾ, ਵੀ ਕਿਸੇ ਤਰੀਕੇ ਦੀ ਉੱਥੇ ਵੀ ਕੋਈ ਇਨਵੈਸਟਮੈਂਟ ਕਰਾਉਣੀ ਹੈ ਜਾਂ ਇਕੱਲੀ ਖਬਰ ਹੀ ਹੈ ਇਹ?
ਇਹ ਦੇਖੋ ਜੀ, ਬਹੁਤ ਵਧੀਆ ਤੁਸੀਂ ਗੱਲ ਕੀਤੀ।
ਹੂੰ ਹੂੰ
ਜਿਹੜੀ ਚੀਜ਼ਾਂ ਆਪਾਂ ਨੂੰ ਕਈ ਵਾਰੀ ਲੱਗਦਾ ਸੀਗਾ ਕਿ ਇਹ ਤਾਂ ਗੱਲਾਂ ਹੀ ਆ, ਇਹ ਹੌਲੀ ਹੌਲੀ ਰਿਐਲਿਟੀ ਦੇ ਵਿੱਚ ਬਦਲ ਰਹੀ ਹੈ because of A I, because of ਇੰਨਾ ਕੁ ਟੈਕਨੋਲੋਜੀ ਵੱਧ ਰਹੀ ਆ।
ਹੂੰ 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 ਜੀ ਹੂੰ ਹੂੰ
ਸੋ ਮੈਂ ਇਹ ਦੱਸ ਦਿਆਂ ਆਪਣੇ ਸਰੋਤਿਆਂ ਨੂੰ ਕਿ ਜਿਹੜੀ ਸਪੇਸ ਐਕਸ ਹੈ ਜਾਂ ਐਲਨ ਮਸਕ ਦੀ ਕੰਪਨੀ ਟੈਸਲਾ, ਉਹਨੂੰ ਉਹ ਨਵਾਂ ਰੂਪ ਦੇ ਰਿਹਾ।
ਜੀ ਜੀ
ਉਹ ਟੈਸਲਾ ਇਕੱਲੀ ਇਲੈਕਟ੍ਰਿਕ ਵਹੀਕਲ ਕਾਰ ਬਣਾਉਣ ਵਾਲੀ ਕੰਪਨੀ ਨਹੀਂ ਗੀ।
ਹੂੰ
ਉਹ ਉਹਨੂੰ ਇਹ ਜਿਹੀ ਰੂਪ ਰੇਖਾ ਦੇਣਾ ਚਾਹੁੰਦਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਟੈਕਨੋਲੋਜੀ ਕੰਪਨੀ ਦੇ ਨਾਂ ਤੇ ਜਾਣੀ ਜਾਊਗੀ।
ਹੂੰ ਹੂੰ
ਕਿ ਉਹ ਜਿਵੇਂ ਤੁਸੀਂ ਆ ਗੱਲ ਕੀਤੀ, ਹਾਂ, ਨਿਊਜ਼ ਆਈ ਆ ਕਿ ਉਹ ਮੂਨ ਤੇ ਇੱਕ ਸਿਟੀ ਬਣਾਉਣਾ ਚਾਹੁੰਦੇ ਆ, ਤੇ ਇਹਦੀ ਖਬਰ ਬਹੁਤ ਜਲਦੀ ਆਊਗੀ।
ਹੂੰ ਹੂੰ
ਤੇ ਜਿਹੜਾ ਸਪੇਸ ਐਕਸ ਕੰਪਨੀ ਹੈ, ਇਹ ਐਲਨ ਮਸਕ ਦੀ ਕੰਪਨੀ ਹੈ, ਬਟ ਇਹ ਕਹਿ ਰਹੇ ਆ ਕਿ ਫਿਊਚਰ ਦੇ ਵਿੱਚ ਇਹਦਾ ਆਈਪੀਓ ਆਊਗਾ, ਇਹ ਪਬਲਿਕ ਕੀਤੀ ਜਾਊਗੀ ਕੰਪਨੀ।
ਹੂੰ ਜੀ ਜੀ
ਸੋ Let's see what will happen, but ਇਹ ਪੋਸਿਬਿਲਿਟੀ ਹੋ ਸਕਦੀ ਹੈ ਜੀ।
ਹੂੰ ਹੂੰ ਸੋ ਕਿ ਗੱਲਾਂ ਪਹਿਲਾਂ ਵੀ ਬਹੁਤ ਹੋਈਆਂ ਸੀ ਹਨਾ ਇਸ ਤਰੀਕੇ ਦੀਆਂ, ਔਰ ਮੈਨੂੰ ਲੱਗਦਾ ਕਾਫੀ ਵਾਰ ਲੋਕਾਂ ਨੇ ਇਨਵੈਸਟਮੈਂਟ ਕਰਨ ਦੀ ਗੱਲ ਵੀ ਕੀਤੀ ਆ ਉੱਥੇ ਹਨਾ।
ਜੀ।
ਸੋ ਹੁਣ ਦੇਖਦੇ ਹਾਂ ਵੀ ਆਉਣ ਵਾਲਾ ਸਮਾਂ ਕਿੱਧਰ ਨੂੰ ਜਾਵੇਗਾ, ਵੀ ਵਾਕਿਆ ਵੀ ਚੰਨ ਤੇ ਪਲਾਟ ਲਏ ਜਾਂਦੇ ਨੇ ਵੀ ਕੱਟੇ ਜਾਂਦੇ ਨੇ ਕਿ ਨਹੀਂ। ਫਿਰ ਤਾਂ ਕਿਤੇ ਸੰਧੂ ਸਾਹਿਬ ਐ ਨਾ ਹੋ ਜਾਵੇ ਵੀ ਸੰਧੂ ਸਾਹਿਬ ਵੀ ਉੱਥੇ ਵੀ ਪਲਾਟ ਕੱਟ ਰਹੇ ਹੋਣ ਕਿਤੇ।
ਜੀ ਨਹੀਂ, ਇਹ ਤਾਂ ਬਹੁਤ ਹਜੇ ਲੰਬਾ ਸਮਾਂ ਜੀ, ਰਾਈਟ, ਤੇ ਦੇਖਦੇ ਹਾਂ ਕੀ ਚੱਲਦਾ। ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਕਿ ਹੈਡਲਾਈਨਸ ਡਰਿਵਨ ਨਹੀਂ ਹੋਣਾ ਚਾਹੀਦਾ ਤੁਹਾਨੂੰ।
ਹੂੰ ਡਰਾਈਵਰ ਨਹੀਂ ਹੋਣਾ।
ਸੋ ਗੱਲਾਂ ਬਹੁਤ ਹੁੰਦੀਆਂ ਤੇ ਆਲ ਆਫ ਅ ਸਡਨ ਨਹੀਂ ਕੁਝ ਹੁੰਦਾ, ਇਹਨੂੰ ਟਾਈਮ ਲੱਗਦਾ ਹਰੇਕ ਚੀਜ਼ ਨੂੰ, ਪਰ ਤੁਹਾਨੂੰ ਆਪਦੀ ਪਲੈਨਿੰਗ ਆ ਜਿਹੜੀ ਉਹ ਦਰੁਸਤ ਰੱਖਣੀ ਚਾਹੀਦੀ ਹੈ।
ਹੂੰ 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 ਬਿਲਕੁਲ। ਸੋ ਗੱਲ ਬਹੁਤ ਖੂਬ ਕੀਤੀ। ਅਸੀਂ ਹਰ ਵਾਰ ਤੁਹਾਨੂੰ ਇਹ ਕਹਿੰਦੇ ਹੁੰਦੇ ਆ ਕਿ ਪੈਨਿਕ ਹੋਣ ਦੀ ਤੁਹਾਨੂੰ ਲੋੜ ਨਹੀਂ ਆ, ਕਿਉਂਕਿ ਜੇ ਤੁਹਾਡੇ ਕੋਲੇ ਚੰਗੇ ਫਾਈਨੈਂਸ਼ੀਅਲ ਪਲੈਨਰ ਹੈਗੇ ਆ, ਤੁਹਾਡੇ ਕੋਲੇ ਚੰਗੀ ਐਡਵਾਈਸ ਆ, ਤਾਂ ਤੁਹਾਨੂੰ ਪੈਨਿਕ ਹੋਣ ਦੀ ਲੋੜ ਨਹੀਂ। ਔਰ ਸੰਧੂ ਸਾਹਿਬ ਦਾ ਨੰਬਰ ਅਸੀਂ ਹਮੇਸ਼ਾ ਮੈਂਸ਼ਨ ਕਰਦੇ ਹੁੰਦੇ ਆ। ਪਿਛਲੇ ਸਤਾਰਾਂ ਅਠਾਰਾਂ ਸਾਲ ਦਾ ਸੰਧੂ ਸਾਹਿਬ ਦਾ ਤਜਰਬਾ ਫਾਈਨੈਂਸ਼ੀਅਲ ਪਲੈਨਿੰਗ ਦੇ ਵਿੱਚ ਹੈ, ਔਰ ਜਦੋਂ ਮੈਂ ਇਹਨਾਂ ਨੂੰ ਮਿਲਦਾ ਤਾਂ ਹਮੇਸ਼ਾ ਕੁਛ ਨਾ ਕੁਛ ਮੇਰੇ ਮਨ ਦੇ ਵਿੱਚ ਵੀ ਨਵੀਆਂ ਗੱਲਾਂ, ਨਵੇਂ ਫੁਰਨੇ ਆ ਜਾਂਦੇ ਆ ਫਾਈਨੈਂਸ਼ੀਅਲ ਪਲੈਨਿੰਗਸ ਨੂੰ ਲੈ ਕੇ। ਔਰ ਸੰਧੂ ਸਾਹਿਬ, ਡਾਲਰ ਦੋ ਸੌ ਬਿਲੀਅਨ ਬੜੀ ਵੱਡੀ ਰਕਮ ਹੁੰਦੀ ਹੈ ਨਾ।
ਹਾਂਜੀ ਹਾਂਜੀ
ਸੋ ਜਿਹੜੀ Canada ਰੀਨਿਊਏਬਲ ਐਨਰਜੀ ਆ, ਉਹਦੇ ਵਿੱਚ ਇਨਵੈਸਟਮੈਂਟ ਕਰਨ ਦੀ ਗੱਲਬਾਤ ਹੋ ਰਹੀ ਹੈ, ਨਿਊਜ਼ ਕਾਫੀ ਆਈਆਂ ਨੇ, ਸੋ ਇਹਦੇ ਨਾਲ ਜੌਬਸ ਵੀ ਬਹੁਤ ਕ੍ਰੀਏਟ ਹੋਣਗੀਆਂ।
ਹਾਂਜੀ ਹਾਂਜੀ ਇਹਦੇ ਵਿੱਚ ਉਹ ਕਹਿ ਰਹੇ ਆ ਕਿ ਦੋ ਹਜ਼ਾਰ ਪੈਂਤੀ ਤੱਕ ਇਹ ਗਵਰਨਮੈਂਟ ਦਾ ਟਾਰਗੇਟ ਹੈ ਕਿ ਰੀਨਿਊਏਬਲ ਐਨਰਜੀ, ਜਿਵੇਂ ਕਿ ਆਪਾਂ ਈਵੀਜ਼ ਦੀ ਗੱਲ ਕੀਤੀ, ਸੋਲਰਸ ਦੀ ਗੱਲ ਕੀਤੀ, ਸੋ ਇਹਦੇ ਵਿੱਚ ਇਨਵੈਸਟਮੈਂਟ ਕਰਨ ਜਾ ਰਹੇ, ਉਹਦੇ ਨਾਲ ਹਾਂ ਇਕਨੋਮੀ ਦਾ ਫਾਇਦਾ ਹੋਊਗਾ।
ਹੂੰ ਹੂੰ ਜੀ ਹੂੰ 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 ਹੂੰ
ਉਹ ਕਹਿ ਰਹੇ ਆ ਕਿ ਅਪਰੋਕਸੀਮੇਟਲੀ ਸਾਢੇ ਤਿੰਨ ਲੱਖ ਜੌਬਾਂ ਇਹਦੇ ਨਾਲ ਕ੍ਰੀਏਟ ਹੋਣਗੀਆਂ, ਜਿਹੜਾ ਕਿ ਇੱਕ ਇਕਨੋਮੀ ਤੇ ਬਹੁਤ ਵੱਡਾ ਅਸਰ ਪਾਊਗੀ।
ਜੀ ਹੂੰ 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 ਪਰ ਜਿੱਥੇ ਹੁਣ ਜੌਬਸ ਆਪਾਂ ਗੱਲ ਕਰਦੇ ਹਾਂ ਮਿਲਣੀ ਅੱਗੇ ਜਾ ਕੇ, ਜਿਵੇਂ ਹੁਣ ਇੰਨੀ ਤਗੜੀ ਇਨਵੈਸਟਮੈਂਟ ਵੀ ਹੋਣੀ ਆ, ਬਹੁਤ ਕੁਛ ਹੈ ਨਾ, ਪਰ ਜੇ ਪਿਛਲੇ ਸਮੇਂ ਦਾ ਰਿਕਾਰਡ ਦੇਖਦੇ ਹਾਂ, ਬਹੁਤ ਸਾਰੀਆਂ ਜੌਬਸ ਲੋਕਾਂ ਨੇ ਲੂਜ਼ ਕੀਤੀਆਂ ਨੇ, ਲੋਕਾਂ ਕੋਲ ਤਾਂ ਕੰਮ ਹੀ ਹੈ ਨਹੀਂ ਦੂਜੇ ਪਾਸੇ।
ਜੀ। ਉਹ ਦੇਖੋ ਜੀ, ਕਈ ਜੌਬਸ ਜਿਹੜੀਆਂ ਹੁਣ ਆਪਾਂ ਕਹਿ ਰਹੇ ਹਾਂ A I ਟੇਕ ਓਵਰ ਕਰ ਰਹੀ ਆ।
ਹੂੰ ਹੂੰ ਹੂੰ
ਹੁਣ ਆਪਾਂ ਪਿੱਛੇ ਇੰਟਰਵਿਊਜ਼ 'ਚ ਗੱਲ ਕੀਤੀ ਸੀ ਕਿ Amazon ਨੇ ਸੋਲਾਂ ਹਜ਼ਾਰ ਜੌਬਸ ਲੇ ਆਫ ਕੀਤੀਆਂ, ਤਾਂ ਵੀ Amazon ਦੇ ਬੁੱਕਸ ਦੇ ਵਿੱਚ ਪ੍ਰੋਫਿਟ ਦਿਖਾਇਆ ਉਹਨਾਂ ਨੇ।
ਹੂੰ ਹੂੰ ਹੂੰ
ਸੋ ਜਿਹੜੇ ਮੇਰੀ ਇਹ ਬੇਨਤੀ ਹੈ ਜੀ ਸਾਰਿਆਂ ਨੂੰ ਕਿ ਜਿਹੜੇ ਪਰਸਨ ਇਹ ਟੈਕਨੋਲੋਜੀ ਦੇ ਨਾਲ ਅਪਡੇਟ ਨਹੀਂ ਕਰ ਰਹੇ ਜਾਂ A I ਦੇ ਨਾਲ ਅਪਡੇਟ ਨਹੀਂ ਕਰ ਰਹੇ, ਉਹਨਾਂ ਨੂੰ ਕਰਨ ਦੀ ਲੋੜ ਹੈ, because A I ਨੇ ਨਵੀਆਂ ਜੌਬਸ ਕ੍ਰੀਏਟ ਵੀ ਕਰਨੀਆਂ ਤੇ ਜਿਹੜੀਆਂ ਐਗਜ਼ਿਸਟਿੰਗ ਰਾਈਟ ਟ੍ਰੈਡੀਸ਼ਨਲ ਜੌਬਸ ਹੈ ਉਹਨਾਂ ਨੂੰ ਇਹਨੇ ਵੈਨਿਸ਼ ਵੀ ਕਰਨਾ।
ਹੂੰ ਹੂੰ ਜੀ ਹੂੰ ਹੂੰ ਜੀ ਜੀ ਜੀ
ਸੋ ਇਹ ਆਪਣੇ ਤੇ ਹੈ ਕਿ ਆਪਾਂ ਆਪਦੇ ਆਪ ਨੂੰ ਕਿਵੇਂ ਅਪਡੇਟ ਕਰਦੇ ਹਾਂ ਕਿ ਆਪਾਂ ਜਿਹੜੀ ਨਵੀਂ ਸ਼ਿਫਟ ਹੈ ਉਹਦੇ ਵਿੱਚ ਆਪਾਂ ਆਪਦੀਆਂ ਜੌਬਸ ਕ੍ਰੀਏਟ ਕਰ ਸਕਦੇ।
ਹੂੰ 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 ਜੀ ਸੋ ਸੰਧੂ ਸਾਹਿਬ, ਅਸੀਂ ਚੰਨ ਦੀ ਵੀ ਗੱਲ ਕੀਤੀ ਹੈ, ਅਸੀਂ Canada ਦੀਆਂ ਕੁਝ ਅਪਡੇਟਸ ਦੀ ਵੀ ਗੱਲ ਕੀਤੀ ਹੈ, ਅਸੀਂ ਡਾਲਰ ਦੋ ਸੌ ਬਿਲੀਅਨ ਦੀ ਵੀ ਗੱਲ ਕੀਤੀ ਹੈ ਹਨਾ ਜੀ।
ਜੀ ਹਾਂਜੀ
ਤੇ ਪਰ ਹੁਣ ਆਪਾਂ ਜੇ ਗੱਲ ਮੈਨੀਟੋਬਾ ਦੀ ਕਰੀਏ ਤਾਂ ਮੈਨੀਟੋਬਾ ਦੇ ਵਿੱਚ ਸਾਨੂੰ ਇਨਕਮ ਟੈਕਸ ਤੋਂ ਇਲਾਵਾ ਹੋਰ ਬਹੁਤ ਸਾਰੇ ਟੈਕਸ ਦੇਣੇ ਪੈਂਦੇ ਆ ਨਾ। ਸੋ ਉਹਦੇ ਲਈ ਜਿਹੜੀ ਫਾਈਨੈਂਸ਼ੀਅਲ ਪਲੈਨਿੰਗ ਹੈ, ਕਿਸ ਤਰੀਕੇ ਨਾਲ ਫੈਮਿਲੀਜ਼ ਨੂੰ ਕਰਨੀ ਚਾਹੀਦੀ ਹੈ?
ਹਾਂਜੀ ਪਹਿਲਾਂ ਤਾਂ ਹਰਮਨ, ਜਿਵੇਂ ਤੁਸੀਂ ਗੱਲ ਕੀਤੀ ਕਿ ਹੋਰ ਵੀ ਟੈਕਸ ਦੇਣੇ ਪੈਂਦੇ ਆ, ਬਹੁਤ ਇੰਪੋਰਟੈਂਟ ਸਵਾਲ ਆ, ਕਿਉਂਕਿ ਆਪਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਕਈ ਗੱਲਾਂ ਇਸ ਬਾਰੇ ਕਰਦੇ ਆ ਰਹੇ ਹਾਂ ਕਿ ਟੈਕਸ ਕਿਵੇਂ ਬਚਾਉਣਾ ਜਾਂ ਮਾਰਜਨਲ ਟੈਕਸ ਰੇਟ ਕੀ ਹੁੰਦਾ, ਇਹ ਚਾਈਲਡ ਟੈਕਸ ਬੈਨੀਫਿਟ ਨੂੰ ਕਿਵੇਂ ਬੈਨੀਫਿਟ ਦਿੰਦਾ।
ਹੂੰ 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 ਜੀ ਜੀ ਜੀ।
ਅੱਜ ਮੈਂ ਦੱਸਣਾ ਚਾਹੁੰਦਾ, ਰਾਈਟ, ਆਪਣੇ ਸਾਰੇ ਹੀ ਲਿਸਨਰਸ ਨੂੰ ਕਿ ਆਪਾਂ ਕੱਲਾ ਸੈਲਰੀ ਤੇ ਟੈਕਸ ਨਹੀਂ ਦਿੰਦੇ, ਹੋਰ ਵੀ ਕਈ ਚੀਜ਼ਾਂ ਤੇ ਟੈਕਸ ਦਿੰਦੇ ਆ।
ਹੂੰ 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 ਹੂੰ
ਜਿਵੇਂ ਹੁਣ ਮੈਂ ਅੱਜ ਲਿਸਟ ਡਾਊਨ ਕਰੂੰਗਾ, ਜਿਵੇਂ ਪਹਿਲੀ ਤੇ ਗੱਲ ਫੈਡਰਲ ਇਨਕਮ ਟੈਕਸ ਪੇ ਕਰਦੇ ਆ, ਫਿਰ ਮੈਨੀਟੋਬਾ ਇਨਕਮ ਟੈਕਸ ਪੇ ਕਰਦੇ ਆ, ਫਿਰ ਉਸ ਤੋਂ ਬਾਅਦ ਇਹ ਤਾਂ ਆਪਾਂ ਕਮਾਈ ਤੇ ਹੋ ਗਈ।
ਜੀ ਜੀ
ਹੁਣ ਉਸ ਤੋਂ ਬਾਅਦ ਆਪਾਂ ਕੋਈ ਚੀਜ਼ਾਂ ਖਰੀਦਦੇ ਆ, ਉਹ ਤੇ G S T, P S T, federal sale tax ਲੱਗਦਾ ਤੇ ਫਿਰ ਆਪਣਾ ਮੈਨੀਟੋਬਾ ਸੇਲਸ ਟੈਕਸ ਲੱਗਦਾ,
ਹੂੰ ਹੂੰ ਲੱਗਦਾ ਜੀ।
ਉਹ ਤੇ ਟੈਕਸ ਪੇ ਕੀਤਾ। ਫਿਰ ਆਪਾਂ ਕੋਈ ਘਰ ਬਾਏ ਕੀਤਾ, ਉਹਦੇ ਤੋਂ ਤੁਸੀਂ ਪ੍ਰਾਪਰਟੀ ਟੈਕਸ ਬਾਏ ਪੇ ਕੀਤਾ, ਫਿਰ ਤੁਸੀਂ ਉਹਦੇ ਤੇ ਲੈਂਡ ਟਰਾਂਸਫਰ ਟੈਕਸ ਪੇ ਕੀਤਾ।
ਹੂੰ ਹੂੰ ਜੀ ਪੇ ਕੀਤਾ ਜੀ। ਹੂੰ ਹੂੰ
ਫਿਰ ਜੇ ਆਪਾਂ ਗੱਡੀ ਦੇ ਵਿੱਚ ਘੁੰਮਦੇ ਆ, ਉਹਦੇ ਤੇ ਆਪਾਂ ਫਿਊਲ ਟੈਕਸ, ਜਿਹਦੇ ਵਿੱਚ ਆਪਣਾ ਕਾਰਬਨ ਟੈਕਸ ਹੋ ਗਿਆ, ਉਹ ਪੇ ਕਰਦੇ ਆ।
ਜੀ ਹੂੰ ਹੂੰ
ਸੋ ਫਿਰ ਜੇ ਆਪਾਂ ਰੈਂਟਲ ਪ੍ਰਾਪਰਟੀਆਂ ਦੇ ਵਿੱਚ ਇਨਵੈਸਟ ਕੀਤਾ ਜਾਂ ਕੋਈ ਨਾਨ ਰਜਿਸਟਰਡ ਇਨਵੈਸਟਮੈਂਟਸ ਕੀਤੀਆਂ, ਉਹਦੇ 'ਚ ਆਪਾਂ ਕੈਪੀਟਲ ਗੇਨ ਟੈਕਸ ਦਿੰਨੇ ਆ।
ਹਾਂਜੀ ਹੂੰ ਹੂੰ
ਫਿਰ ਐਂਡ ਤੇ ਜਦੋਂ ਬੰਦਾ ਚੜ੍ਹਾਈ ਕਰ ਜਾਂਦਾ ਹੈ, ਉਸ ਟਾਈਮ ਤੇ ਸਭ ਤੋਂ ਜ਼ਿਆਦਾ ਆਪਾਂ ਨੂੰ ਟੈਕਸ ਦੇਣਾ ਪੈਂਦਾ on person's death, which is called estate tax. ਸੋ ਹੁਣ ਬੰਦਾ ਕਹਿੰਦਾ ਇੰਨੇ ਟੈਕਸ।
ਬਿਲਕੁਲ, ਮੈਂ ਤਾਂ ਵੀ <laughs> ਸੁਣ ਕੇ ਹੀ ਹੈਰਾਨੀ ਹੋ ਰਹੀ ਹੈ ਵੀ ਬੰਦਾ ਮਰਨ ਤੱਕ ਤੇ ਮਰਨ ਤੋਂ ਬਾਅਦ ਵੀ ਮੈਂ ਕਹਿੰਦਾ ਤੁਸੀਂ ਟੈਕਸ ਪੇ ਕਰਦੇ ਹੋ ਇੱਥੇ।
ਇਸ ਕਰਕੇ ਇਹ ਕੰਟਰੀਜ਼ ਦੇ ਵਿੱਚ ਜਿਵੇਂ ਆਪਣੀ ਫਸਟ ਜਨਰੇਸ਼ਨ ਸੀ, ਹੁਣ ਆਪਣੀ ਸੈਕੰਡ ਜਨਰੇਸ਼ਨ ਆ ਰਹੀ ਆ।
ਹੂੰ ਹੂੰ
ਇਹ ਜਿਹੜੀਆਂ ਐਸਟੇਟ ਟੈਕਸ ਦੀ ਗੱਲ ਕੀਤੀ, ਇਹ ਲੋਕਾਂ ਨੂੰ ਹੁਣ ਪਤਾ ਲੱਗਣ ਲੱਗਿਆ ਕਿ ਇਹ ਜਿਹਾ ਵੀ ਟੈਕਸ ਹੁੰਦਾ।
ਹੂੰ
ਸੋ ਇਸ ਕਰਕੇ ਆਪਾਂ ਐਜੂਕੇਟ ਕਰਦੇ ਆ ਆਪਣੀ ਕਮਿਊਨਿਟੀ ਨੂੰ ਕਿ ਆਪਾਂ ਨੂੰ ਪਲੈਨਿੰਗ ਦੀ ਕਿੰਨੀ ਲੋੜ ਆ।
ਹੂੰ ਹੂੰ
ਜੇ ਆਪਾਂ ਇਹ ਟੈਕਸਸ ਤਾਂ ਦੇਖੋ ਦੇਣੇ ਪੈਣੇ ਆ ਉਹਨਾਂ, you can't get away from these taxes, but ਇਹ ਟੈਕਸਸ ਨੂੰ ਆਪਾਂ ਕੰਟਰੋਲ ਕਰ ਸਕਦੇ ਆ ਪਲੈਨਿੰਗ ਕਰਕੇ।
ਹਾਂਜੀ ਕੰਟਰੋਲ ਕਰ ਸਕਦੇ ਹਾਂ ਫਾਈਨੈਂਸ਼ੀਅਲ ਪਲੈਨਿੰਗ ਕਰਕੇ। ਬਿਲਕੁਲ ਸੰਧੂ ਸਾਹਿਬ ਨੇ ਗੱਲ ਬਹੁਤ ਖੂਬ ਕੀਤੀ ਆ, ਪਰ ਨਾਲ ਹੀ ਤੁਹਾਨੂੰ ਟੈਕਸ ਬਹੁਤ ਸਾਰੇ ਗਿਣਾ ਦਿੱਤੇ ਆ। ਸੋ ਸੰਧੂ ਸਾਹਿਬ, ਇੰਨੇ ਸਾਰੇ ਟੈਕਸ ਫਿਰ ਆਪਾਂ ਮੈਂ ਤਾਂ ਸੁਣ ਕੇ ਹੀ ਹੈਰਾਨ ਆ, ਕਈ ਵਾਰ ਸਾਨੂੰ ਪਤਾ ਵੀ ਨਹੀਂ ਹੁੰਦਾ, ਸਾਨੂੰ ਪਤਾ ਲੱਗਦਾ ਵੀ ਇਹ ਵੀ ਟੈਕਸ ਆ, ਨਵਾਂ ਨਵਾਂ ਹੀ ਨਾ ਕੋਈ ਨਾ ਕੋਈ ਜਿਹੜਾ ਆਪਾਂ ਕਹਿ ਦਈਏ ਵੀ ਪੰਜਾਬੀ 'ਚ ਸੱਪ ਨਿਕਲਿਆ ਆਉਂਦਾ।
ਹਾਂਜੀ, ਬਿਲਕੁਲ ਜੀ। ਦੇਖੋ, ਇਹ ਟੈਕਸਸ ਨਹੀਂ ਹੈਗੇ ਜ਼ਰੂਰ ਆ, ਬਟ ਅਵੇਅਰਨੈਸ ਨਹੀਂ ਹੁੰਦੀ।
ਹੂੰ ਹੂੰ ਅਵੇਅਰਨੈਸ ਨਹੀਂ ਹੈਗੀ ਨਾ। ਹੂੰ ਹੂੰ
ਇਸੇ ਕਰਕੇ ਜਿਵੇਂ ਹੁਣ ਆਪਾਂ ਆਪਾਂ ਕਮਿਊਨਿਟੀ ਨੂੰ ਚਾਹੁੰਦੇ ਕਿ ਇਹ ਚੀਜ਼ਾਂ ਦੀ ਅਵੇਅਰਨੈਸ ਆਵੇ ਕਿ ਸਰਪ੍ਰਾਈਜ਼ ਨਾ ਲੱਗੇ।
ਜੀ ਹੂੰ ਜੀ
ਹੁਣ ਜਿਵੇਂ ਆਪਾਂ ਗੱਲ ਕੀਤੀ ਇਨਕਮ ਟੈਕਸ ਦੀ, ਮਾਰਜਨਲ ਟੈਕਸ ਦੀ, ਕਿ ਇਹ ਚੀਜ਼ਾਂ ਤਾਂ ਆਲਰੇਡੀ ਹੈਗੀਆਂ, ਪਰ ਆਪਾਂ ਇਹਨਾਂ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ?
ਹੂੰ ਜੀ। ਸੋ ਸੰਧੂ ਸਾਹਿਬ, ਪਲੈਨਿੰਗ ਕਿਹੋ ਜਿਹੀ ਹੋਣੀ ਚਾਹੀਦੀ ਹੈ ਜੇ ਆਪਾਂ ਟੈਕਸ ਨੂੰ ਕੰਟਰੋਲ ਕਰਨਾ ਹਨਾ, ਆਪਾਂ ਚਾਹੁੰਦੇ ਆ ਵੀ ਅਵੇਅਰ ਵੀ ਰਹੀਏ ਤੇ ਅਸੀਂ ਕੰਟਰੋਲ ਦੇ ਵਿੱਚ ਵੀ ਚੱਲੀਏ?
ਪਲੈਨਿੰਗ ਦੇਖੋ, ਜਿਵੇਂ ਆਪਾਂ ਗੱਲ ਕੀਤੀ ਕਿ ਹੁਣ ਆਰਆਰਐਸਪੀ ਸੀਜ਼ਨ ਚੱਲ ਰਿਹਾ, ਇਹ ਬੈਸਟ ਟਾਈਮ ਹੈ ਜੀ ਆਪਦੇ ਟੈਕਸਿਸ ਨੂੰ ਦੇਖਣਾ ਕਿ ਕਿੰਨੇ ਤੁਹਾਨੂੰ ਟੈਕਸਿਸ ਲੱਗੇ ਆ ਤੇ ਕਿਵੇਂ ਆਪਾਂ ਇਹਨੂੰ ਕੰਟਰੋਲ ਕਰ ਸਕਦੇ ਆ, ਮਤਲਬ ਬਚ ਸਕਦੇ ਆ।
ਜੀ ਹੂੰ ਹੂੰ ਜੀ
ਸੋ ਇਹ ਆਰਆਰਐਸਪੀ ਸੀਜ਼ਨ ਦੇ ਵਿੱਚ ਇੱਕ R R S P, tax free saving account, F H S A, ਇਹ ਸਾਰੇ ਟੂਲਸ ਨੇ ਕਿ ਤੁਹਾਨੂੰ ਕਿਵੇਂ ਟੈਕਸ ਤੋਂ ਬਚਿਆ ਜਾ ਸਕਦਾ ਹੈ।
ਜੀ ਹਾਂਜੀ
ਕਿਸੇ ਦੇ ਵਿੱਚ ਤੁਹਾਨੂੰ ਅਪਫਰੰਟ ਟੈਕਸ ਬਚ ਜਾਂਦਾ, ਕਿਸੇ ਦੇ ਵਿੱਚ ਤੁਹਾਨੂੰ ਗਰੋਥ ਦੇ ਵਿੱਚ ਟੈਕਸ ਨਹੀਂ ਲੱਗਦਾ, ਕਿਸੇ ਦੇ ਵਿੱਚ ਤੁਸੀਂ ਘਰ ਦੀ ਡਾਊਨ ਪੇਮੈਂਟ ਦੇਣੀ ਆ, ਉਦੋਂ ਆਪਾਂ ਉਹਨੂੰ ਟੈਕਸ ਫ੍ਰੀ ਕਢਾ ਸਕਦੇ ਆ।
ਜੀ ਹੂੰ ਹੂੰ ਜੀ
ਸੋ ਇਹ ਟੂਲਸ ਨੂੰ ਵਰਤਣਾ ਬੜਾ ਜ਼ਰੂਰੀ ਆ ਆਪਦੇ ਪੋਰਟਫੋਲੀਓ ਦੇ ਵਿੱਚ। ਜਿਵੇਂ ਆਪਾਂ ਕਹਿ ਦਈਏ ਇੱਕ ਟੂਲ ਕਿੱਟ ਦੇ ਵਿੱਚ ਸਾਰੇ ਟੂਲ ਹੋਣੇ ਜ਼ਰੂਰੀ ਆ ਕਿ ਤੁਸੀਂ ਉਹਨਾਂ ਨੂੰ ਕਿਵੇਂ ਪਲਾਨ ਕਰ ਸਕੋ।
ਹੂੰ ਹੂੰ ਜੀ ਹਾਂਜੀ
ਔਰ ਸਟ੍ਰੈਟੇਜਿਕਲੀ ਜਦੋਂ ਤੁਸੀਂ ਉਹਨੂੰ ਪਲਾਨ ਕਰਦੇ ਆ ਤੇ ਤੁਸੀਂ ਟੈਕਸ ਤੋਂ ਬਚ ਨਹੀਂ ਸਕਦੇ ਹੁੰਦੇ, ਪਰ ਟੈਕਸ ਨੂੰ ਕੰਟਰੋਲ ਕਰਕੇ ਟੈਕਸ ਨੂੰ ਘਟਾਇਆ ਜਾ ਸਕਦਾ।
ਹੂੰ ਹੂੰ ਜੀ
ਸੋ ਉਹ ਚੀਜ਼ ਆਪਾਂ ਜ਼ਰੂਰ ਗਾਈਡ ਕਰਦੇ ਆ।
ਹੂੰ ਹੂੰ
ਜੇ ਕਿਸੇ ਵੀ ਮੇਰੇ ਵੀਰ ਭੈਣ ਦਾ ਕੁਐਸਚਨ ਹੈਗਾ ਰਿਗਾਰਡਿੰਗ ਦਿਸ ਟੈਕਸਿਸ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ, so feel free to contact us, ਕਿਉਂਕਿ ਇਹੀ ਮਿਸ਼ਨ ਨੂੰ ਲੈ ਕੇ ਆਪਾਂ ਚੱਲੇ ਆ ਕਿ ਆਪਣੀ ਕਮਿਊਨਿਟੀ ਨੂੰ ਵੱਧ ਤੋਂ ਵੱਧ ਐਜੂਕੇਟ ਕਰ ਸਕੀਏ।
ਹਾਂਜੀ ਜੀ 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 ਸੋ ਸੰਧੂ ਸਾਹਿਬ, ਜਾਂਦਿਆਂ ਦੇ ਸਵਾਲ ਹੈ ਵੀ ਆਰ ਆਰ ਐਸ ਪੀ planning ਦੇ ਵਿੱਚ ਇਹ ਕਿੱਦਾਂ ਬੈਨੀਫੀਸ਼ੀਅਲ ਸਹਾਈ ਹੁੰਦੇ ਆ, ਕਿੱਦਾਂ ਹੈਲਪ ਕਰਦੇ ਆ?
ਦੇਖੋ ਜੀ, ਜਿਹੜਾ ਬੰਦਾ ਹਾਇਰ ਟੈਕਸ ਬ੍ਰੈਕਟ 'ਚ ਹੈ, ਉਹਨੂੰ ਆਰਆਰਐਸਪੀ ਦੇ ਵਿੱਚ ਜੇ ਉਹ ਪੈਸੇ ਪਾਉਂਦਾ, ਉਹਦੀ ਟੈਕਸ ਬ੍ਰੈਕਟ ਲੋਅਰ ਹੋ ਜਾਂਦੀ ਹੈ।
ਹੂੰ ਹੂੰ ਹੂੰ
ਸੋ ਸੇਮ ਵੇ ਜੇ ਕੋਈ ਡਿਸਪੈਰਿਟੀ ਆਫ ਇਨਕਮ ਹੈ, ਜੇ ਕਿਤੇ ਹਸਬੰਡ ਵਾਈਫ ਦੀ ਇਨਕਮ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਹਸਬੰਡ ਲੱਖ ਡਾਲਰ ਬਣਾ ਰਿਹਾ, ਵਾਈਫ ਮੰਨ ਲਓ ਤੀਹ ਪੈਂਤੀ ਹਜ਼ਾਰ ਡਾਲਰ ਬਣਾ ਰਿਹਾ, ਉਸ ਕੇਸ ਦੇ ਵਿੱਚ ਸਪਾਊਸਲ ਆਰਆਰਐਸਪੀ ਬਹੁਤ ਫਾਇਦਾ ਦਿੰਦੀ ਆ, ਕਿਉਂਕਿ ਟੈਕਸ ਹਸਬੰਡ ਨੂੰ ਬਚੂਗਾ ਹਾਇਰ ਟੈਕਸ ਬ੍ਰੈਕਟ ਤੇ, ਤੇ ਜਦੋਂ ਆਪਾਂ ਉਹਨਾਂ ਨੂੰ ਮਿਨੀਮਮ ਚਾਰ ਸਾਲ ਤੋਂ ਬਾਅਦ ਆਪਾਂ ਜਦੋਂ ਕਢਾਉਂਦੇ ਆ ਤੇ ਉਹ ਵਾਈਫ ਦੇ ਟੈਕਸ ਬ੍ਰੈਕਟ ਤੇ ਆਪਾਂ ਉਹਨੂੰ ਉੱਥੋਂ ਐਗਜ਼ਿਟ ਹੋ ਸਕਦੇ ਆ।
ਜੀ ਹੂੰ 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 ਜੀ ਹੂੰ ਹੂੰ ਜੀ ਜੀ
ਸੋ ਇਸ ਕਰਕੇ ਆਰਆਰਐਸਪੀ ਜਿਹੜਾ ਇੱਕ ਮਿਥ ਇੰਨੇ ਟਾਈਮ ਤੋਂ ਚੱਲ ਰਹੀ ਹੈ, ਜਿਹੜੀ ਅਸੀਂ ਪਿਛਲੇ ਪ੍ਰੋਗਰਾਮ 'ਚ ਤੋੜਨ ਦੀ ਵੀ ਕੋਸ਼ਿਸ਼ ਕੀਤੀ ਸੀ ਕਿ ਇਹ ਵਹਿਮ ਕੱਢੋ ਕਿ ਆਰਆਰਐਸਪੀ ਦਾ ਬੈਨੀਫਿਟ ਨਹੀਂ, ਆਰਆਰਐਸਪੀ ਨੂੰ ਆਪਾਂ ਪਲਾਨ ਕਿਵੇਂ ਕਰਨਾ ਉਹ ਮੈਟਰ ਕਰਦਾ, ਤੇ ਤੁਹਾਡਾ ਇਨਸਟੈਂਟਲੀ ਵੀ ਟੈਕਸ ਬਚੂਗਾ ਤੇ ਲੌਂਗ ਟਰਮ ਵੀ ਤੁਸੀਂ ਟੈਕਸ ਘੱਟ ਪੇ ਕਰੋਗੇ।
ਹੂੰ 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 ਸੋ ਅਸੀਂ ਇਸੇ ਲਈ ਕਹਿੰਦੇ ਹੁੰਦੇ ਆ ਕਿ ਅ, ਤੁਹਾਨੂੰ ਚੰਗੇ ਫਾਈਨੈਂਸ਼ੀਅਲ ਐਡਵਾਈਜ਼ਰ ਦੀ ਲੋੜ ਹੈ ਔਰ ਜੇਕਰ ਤੁਸੀਂ ਫਾਈਨੈਂਸ਼ੀਅਲ ਪਲੈਨਿੰਗ ਕਰਨਾ ਚਾਹੁੰਦੇ ਹੋ, ਕੋਈ ਐਡਵਾਈਜ਼ਰੀ ਚਾਹੀਦੀ ਹੈ, ਤਾਂ ਸੰਧੂ ਸਾਹਿਬ ਦਾ ਨੰਬਰ ਅਸੀਂ ਹਮੇਸ਼ਾ ਮੈਂਸ਼ਨ ਕਰਦੇ ਹਾਂ ਔਰ ਥੱਲੇ ਨੰਬਰ ਆ ਰਿਹਾ ਹੋਣਾ ਸੰਧੂ ਸਾਹਿਬ ਦਾ। ਐਨੀ ਟਾਈਮ ਤੁਸੀਂ ਅ, ਸੰਧੂ ਸਾਹਿਬ ਨੂੰ ਕਾਲ ਕਰਕੇ ਆਪਣੇ ਮਸਲੇ ਜਿਹੜੇ ਹੱਲ ਕਰਵਾ ਸਕਦੇ ਹੋ। ਸੰਧੂ ਸਾਹਿਬ, ਬਹੁਤ ਧੰਨਵਾਦ ਸਾਡੇ ਨਾਲ ਸਾਂਝ ਪਾਉਣ ਦੇ ਲਈ।
Thank you ਹਰਮਨ, ਤੇ ਸਾਰੇ ਹੀ ਪੰਜਾਬ ਟਾਕਸ ਲਿਸਨਰਸ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।